ਰਾਤ ਇੱਕ ਮੁੰਡੇ ਨੇ ਮੈਸੇਜ ਕਰਿਆ ਗਰੁੱਪ ਦੇ ਵਿੱਚ, ਕਹਿੰਦੇ ਗਰੁੱਪ ਸਾਡਾ ਬੜਾ ਸ਼ਾਂਤ ਹੋ ਗਿਆ, ਕੋਈ ਬੋਲ ਨਹੀਂ ਰਿਹਾ। ਤੇ ਉਹਨੇ ਗੱਲ ਕਰੀ ਚਮਚਿਆਂ ਦੀ, ਕਹਿੰਦੇ ਕੋਈ ਗੁਰਚਰਨ ਦਾ ਚਮਚਾ ਆ ਜਾਂ ਕੋਈ MLA ਦਾ ਚਮਚਾ ਆ। ਤੇ ਚਲੋ ਚਮਚੇ ਦੀ ਗੱਲ ਆਪਾਂ ਨਹੀਂ ਕਰਦੇ, ਕਿਰਦਾਰ ਦੀ ਗੱਲ ਕਰਦੇ ਆਂ, ਕਿਰਦਾਰ ਦੀ। ਜਿਹੜਾ ਕਿਰਦਾਰ ਹੁੰਦਾ ਹੈ ਨਾ, ਹਰੇਕ ਬੰਦੇ ਦਾ ਹੁੰਦਾ ਹੈ, ਪਰ ਦੋਗਲਿਆਂ ਦਾ ਜਿਹੜਾ ਕਿਰਦਾਰ ਆ, ਉਹ ਨਹੀਂ ਹੁੰਦਾ। ਦੋਗਲਿਆਂ ਨੇ ਕੀ ਕੀਤਾ? ਦੋਗਲਿਆਂ ਨੇ ਸਾਡਾ ਦੇਸ਼ ਖਾ ਲਿਆ, ਦੋਗਲਿਆਂ ਨੇ ਸਾਡੀਆਂ ਕੌਮਾਂ ਖਾ ਲਈਆਂ, ਦੋਗਲਿਆਂ ਨੇ ਸਾਡਾ ਯੂਥ ਖਾ ਲਿਆ, ਦੋਗਲਿਆਂ ਨੇ ਸਾਡੀਆਂ ਨੌਕਰੀਆਂ, ਸਾਡਾ ਕੋਟਾ ਤੱਕ ਖਾ ਲਿਆ। ਇਸ ਕਰਕੇ ਦੋਗਲਿਆਂ ਤੋਂ ਬੜੇ ਸਾਵਧਾਨ ਰਹੋ। ਜੇ ਤੁਸੀਂ ਆਪਣੀਆਂ ਜ਼ਮੀਰਾਂ ਨੂੰ ਜਾਗਦੇ ਰੱਖੋਗੇ ਤੇ ਤੁਹਾਡਾ ਜਿਹੜਾ ਕਿਰਦਾਰ ਆ, ਉਹ ਦੂਰੋਂ ਚਮਕੇਗਾ, ਦੂਰੋਂ ਬੋਲੇਗਾ। ਔਰ ਜ਼ਿਆਦਾਤਰ ਲੋਕ ਕੀ ਕਰਦੇ ਨੇ, ਸਭ ਨੂੰ ਹੀ ਪਤਾ ਹੈ ਵੀ ਜਿਹੜੇ ਦੋਗਲੇ ਆ, ਉਹਨਾਂ ਨੂੰ ਕੋਈ ਘਰੇ ਨਹੀਂ ਵਾੜਦਾ। ਉਹਨਾਂ ਨਾਲ ਉਹ ਕੰਮ ਹੋ ਜਾਂਦਾ ਵੀ ਨਾ ਘਰ ਦੇ ਰਹੇ ਨਾ ਘਾਟ ਦੇ, ਜਿਵੇਂ ਲੋਕ ਕਹਿੰਦੇ ਨੇ, ਧੋਬੀਆਂ ਦਾ ਕੁੱਤਾ ਨਾ ਘਰ ਦਾ ਤੇ ਨਾ ਘਾਟ ਦਾ। ਇਸੇ ਕਰਕੇ ਆਪਣਾ ਵਜੂਦ ਕਾਇਮ ਰੱਖੋ, ਆਪਣੀਆਂ ਜ਼ਮੀਰਾਂ ਕਾਇਮ ਰੱਖੋ। ਮਰਨਾ ਸਭ ਨੇ ਆ, ਸਭ ਨੂੰ ਪਤਾ। ਜਿਵੇਂ ਬਾਣੀ ਦੇ ਵਿੱਚ ਵੀ ਲਿਖਿਆ ਹੋਇਆ ਆ ਭਈ ਮੂਤ ਪਲੀਤੀ ਕੱਪੜ ਹੋਏ, ਦੇ ਸਾਬਣ ਲਈਏ ਧੋਏ, ਭਰੀਏ ਮਤ ਪਾਪਾਂ ਕੇ ਸੰਗ, ਸੋ ਧੋਵੈ ਨਾਉ ਕੇ ਰੰਗ। ਕੋਈ ਕਿੰਨਾ ਵੀ ਗੰਦਾ ਕੱਪੜਾ ਹੋਵੇ ਨਾ, ਕਹਿੰਦੇ ਉਹਨੂੰ ਸਰਫ ਜਾਂ ਸਾਬਣ ਨਾਲ ਧੋ ਤੇ ਉਹ ਸਾਫ਼ ਹੋ ਜਾਂਦਾ ਆ। ਪਰ ਜਿਹੜਾ ਮਨ ਆਪਾਂ ਪਾਪਾਂ ਦੇ ਨਾਲ ਰੰਗ ਲੈਂਦੇ ਆਂ ਨਾ, ਜਿਹੜਾ ਗਲਤ ਕੰਮਾਂ 'ਚ ਕਿਸੇ ਦੀਆਂ ਚੁਗਲੀਆਂ ਕਰਕੇ, ਨਿੰਦਿਆ ਕਰਕੇ ਜਾਂ ਇੱਧਰ ਦੀਆਂ ਗੱਲਾਂ ਉੱਧਰ ਕਰਕੇ, ਜੇ ਆਪਾਂ ਉਹ ਕੁਛ ਕਰਾਂਗੇ ਤੇ ਉਹ ਕਿਤੇ ਬਖਸ਼ਿਆ ਨਹੀਂ ਜਾਂਦਾ। ਉਹ ਸਿਰਫ ਧੋਵੈ ਨਾਉ ਕੇ ਰੰਗ। ਉਹਨੂੰ ਗੁਰੂ ਦੀ ਬਾਣੀ ਧੋ ਸਕਦੀ ਆ, ਗੁਰੂ ਧੋ ਸਕਦਾ, ਪਰ ਗੁਰੂ ਵੀ ਕਿਹੜਾ? ਜਿਹੜਾ ਪੂਰਾ ਹੋਵੇ। ਜਿਵੇਂ ਕਿ ਜੋ ਜੋ ਦਿਸੇ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਬੇਰੋਗਾ ਗੁਰੂ ਹੋਣਾ ਚਾਹੀਦਾ, ਜਿਹਨੂੰ ਹਉਮੈ ਦਾ ਰੋਗ ਨਾ ਹੋਵੇ। ਇਸੇ ਕਰਕੇ ਮੈਂ ਆਪਣੇ ਯੂਥ ਨੂੰ ਵੀ ਬੇਨਤੀ ਕਰਦਾ ਆਂ ਵੀ ਗਰੁੱਪ ਦੇ ਵਿੱਚ ਸੁਝਾਅ ਉਹ ਦਿਓ ਜਿਹੜੇ ਆਪਣੇ ਪਿੰਡ ਨੂੰ, ਆਪਣੇ ਸਮਾਜ ਨੂੰ, ਆਪਣੀ ਬਰਾਦਰੀ ਨੂੰ ਅੱਗੇ ਲੈ ਕੇ ਜਾਣ। ਇਹ ਨਹੀਂ ਆ ਵੀ ਆਪਾਂ ਉਹਤੇ ਚੁਗਲੀਆਂ ਕਰੀ ਜਾਈਏ ਜਾਂ ਉਹਦੀ ਨਿੰਦਿਆ ਕਰੀ ਜਾਈਏ, ਉਹ ਨਾ ਕਰੋ। ਗਰੁੱਪ ਦੇ ਵਿੱਚ ਮੈਂ ਸਾਹਿਬ ਜੀ ਨੂੰ ਵੀ ਬੇਨਤੀ ਕਰਦਾ, ਸਾਡੇ ਉਹ ਕੀ ਉਹਨਾਂ ਨਾਮ, ਖਰਕਾਂ ਤੋਂ ਨੇ ਮੇਜਰ ਰਾਮ ਵਰਤੀਆ ਜੀ, ਸੰਤ ਜੀ, ਮੈਂ ਉਹਨਾਂ ਨੂੰ ਵੀ, ਉਹਨਾਂ ਨੇ ਮੈਨੂੰ ਸੁਝਾਅ ਦਿੱਤੇ, ਮੈਂ ਸੁਣਿਆ, ਬੜਾ ਅੱਛਾ ਲੱਗਿਆ ਮੈਨੂੰ ਉਹਨਾਂ ਦਾ ਵੀ। ਫੌਜੀ ਰਾਮ ਸੀ ਮਸ਼ਾਲ ਸਮਾਣੇ ਤੋਂ, ਉਹਨਾਂ ਨੇ ਵੀ ਸਾਨੂੰ ਸੁਝਾਅ ਦਿੱਤਾ। ਇੱਕ ਗਰੁੱਪ ਦੇ ਵਿੱਚ ਮੁੰਡੇ ਨੇ ਵੀ ਲਿਖਿਆ ਸੀ ਵੀ ਜਿੱਦਾਂ ਦਾ ਬੋਲ ਬੋਲੋਗੇ, ਉੱਦਾਂ ਦਾ ਹੀ ਅੱਗੋਂ ਸੁਣਨ ਨੂੰ ਮਿਲੇਗਾ। ਕਿਸੇ ਨੂੰ ਆਪਾਂ ਜੀ ਕਵਾਂਗੇ ਤੇ ਉਹ ਜੀ ਕਹੇਗਾ, ਜੇ ਆਪਾਂ ਕਿਸੇ ਨੂੰ ਇੱਕ ਗਾਲ ਕੱਢਾਂਗੇ, ਉਹ ਅੱਗੋਂ ਦੋ ਕੱਢੇਗਾ। ਤੇ ਇਹਦੇ ਨਾਲੋਂ ਆਪਾਂ ਗਾਲ ਕੱਢੀਏ ਹੀ ਨਾ। ਸਮਾਜ ਨੂੰ ਅੱਗੇ ਲੈ ਕੇ ਜਾਣ ਵਾਸਤੇ ਸਾਡਾ ਯੂਥ ਹੈ ਜਿਹੜਾ, ਉਹ ਪੜ੍ਹ ਲਿਖ ਗਿਆ ਆ। ਕੋਈ ਕਿਸੇ ਦੀ ਧੌਂਸ ਨਹੀਂ ਝੱਲਦਾ, ਹਰ ਕੋਈ ਬੰਦਾ ਰੋਟੀ ਖਾ ਕੇ ਸੌਂਦਾ ਆ। ਸਰਕਾਰਾਂ ਕੀ ਕਰਦੀਆਂ ਨੇ? ਪਰਚੇ ਦਿੰਦੀਆਂ ਨੇ, ਹੋਰ ਕੀ ਕਰਦੀਆਂ ਨੇ? ਜਿਵੇਂ ਬਾਬਾ ਫਰੀਦ ਕਹਿੰਦੇ ਨੇ, ਕਹਿੰਦੇ, "ਫਰੀਦਾ ਜੇ ਤੂੰ ਅਕਲ ਲਤੀਫਾ, ਕਾਲੇ ਲਿਖ ਨਾ ਲੇਖ।"
ਜੇ ਪ੍ਰਮਾਤਮਾ ਨੇ ਤੁਹਾਨੂੰ ਕੋਈ ਪਾਵਰ ਦੇਤੀ ਆ, ਕੋਈ ਕਲਮ ਦੇਤੀ ਆ ਨਾ, ਤਾਂ ਕਲਮ ਦੇ ਨਾਲ ਕੁਝ ਗਲਤ ਨਾ ਲਿਖੋ, ਉਹ ਕਲਮ ਦੇ ਨਾਲ ਪਰਚੇ ਨਾ ਲਿਖੋ, ਉਹ ਕਲਮ ਦੇ ਨਾਲ ਲੋਕਾਂ ਤੇ ਐਸਿਡ ਤੱਕ ਤੇ ਨਾ ਪਵਾਓ। ਚਲੋ, ਵਾਰ-ਵਾਰ ਇੰਨਾ ਕੁ ਜਲੀਲ ਹੋ ਜਾਣੇ ਜਿਹੜੇ ਬੰਦੇ, ਆਪਾਂ ਜ਼ਿਆਦਾ ਜਲੀਲ ਨਹੀਂ ਕਰਨਾ। ਆਪਾਂ ਆਪਣੀ ਸੋਚ ਇਸ ਤਰ੍ਹਾਂ ਦੀ ਰੱਖਣੀ ਆ ਵੀ ਅੱਗੇ ਦੇਖੀਏ, ਸਾਡੇ ਪਿੰਡ ਨੂੰ, ਸਾਡੇ ਸਮਾਜ ਨੂੰ, ਸਾਡੇ ਯੂਥ ਨੂੰ, ਸਾਡੇ ਹਲਕੇ ਨੂੰ ਕਿਵੇਂ ਬਚਾਇਆ ਜਾ ਸਕਦਾ ਆ। ਮੈਂ ਬੇਨਤੀ ਕਰਦਾ ਆਪਣੇ ਯੂਥ ਨੂੰ, ਭਾਈ ਗਰੁੱਪ ਦੇ ਵਿੱਚ ਜਿੰਨੀ ਵੀ ਗੱਲ ਕਰਨੀ ਆ, ਸੁਝਾਅ ਦੀ ਗੱਲ ਕਰਨੀ ਆ, ਉਹ ਲੜਾਈ ਦੀ ਗੱਲ ਨਹੀਂ ਕੋਈ ਕਰਨੀ। ਚਲੋ ਜੀ, ਇੰਨੀ ਕੁ ਬੇਨਤੀ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।